ਨੈਸ਼ਨਲ ਸੈਂਪਲ ਸਰਵੇ ਦੋ ਹਜ਼ਾਰ ਦੋ ਇਹ ਕਹਿੰਦਾ ਕਿ ਪੰਜਾਬ ਦੇ ਚਾਲੀ ਪਰਸੈਂਟ ਕਿਸਾਨ ਖੇਤੀ ਛੱਡਣ ਲਈ ਤਿਆਰ ਹਨ। ਪੰਜਾਬ ਦੇ ਵਿੱਚ ਚੌਦਾਂ ਪੁਆਇੰਟ ਪੰਜ ਲੱਖ ਟਿਊਬਵੈੱਲ ਕੰਮ ਕਰ ਰਹੇ ਆ, ਜਿਹੜੇ ਲਗਾਤਾਰ ਜ਼ਮੀਨ ਹੇਠਲਾ ਪਾਣੀ ਬਾਹਰ ਕੱਢ ਕੱਢ ਕੇ ਸਾਡੇ ਝੋਨੇ ਨੂੰ ਦੇ ਰਹੇ ਆ। ਝੋਨੇ ਨੂੰ, ਉਹ ਫਸਲ ਜਿਹੜੀ ਅਸੀਂ ਖਾਂਦੇ ਨਹੀਂ। ਤੁਸੀਂ ਵੇਖਿਆ ਹੋਣਾ, ਸ਼ਹਿਰਾਂ ਦੇ ਵਿੱਚ ਸੜਕਾਂ ਬਹੁਤ ਚੌੜੀਆਂ ਹੁੰਦੀਆਂ ਕਾਗਜ਼ਾਂ ਦੇ ਵਿੱਚ, ਪਰ ਉਹ ਕਬਜ਼ੇ ਕਰਾ ਕਰਾ ਕੇ ਉਹ ਬਹੁਤ ਸਕਰੀਆਂ ਪਤਲੀਆਂ ਰਹਿ ਜਾਂਦੀਆਂ। ਮੌਕੇ ਦੇ ਅਫਸਰ ਕਬਜ਼ੇ ਕਰਾ ਦਿੰਦੇ ਆ ਪੈਸੇ ਲੈ ਕੇ, ਕੋਈ ਬੋਲਦਾ ਨਹੀਂ, ਬਾਅਦ ਵਿੱਚ ਉਹ ਸਦਾ ਦੀ ਪੀੜਾ ਬਣ ਜਾਂਦੀ ਹੈ। ਪੰਜਾਬ ਦੀ ਸਥਿਤੀ ਬੜੀ ਗੁੰਝਲਦਾਰ ਹੈ। ਪੰਜਾਬ ਦਾ ਕਿਸਾਨ ਖੇਤੀ ਤੇ ਡਿਪੈਂਡ ਹੈ, ਪੰਜਾਬ ਦੀ ਜ਼ਿਆਦਾਤਰ ਵਸੋਂ ਖੇਤੀ ਤੇ ਡਿਪੈਂਡ ਹੈ। ਸੱਠ ਪਰਸੈਂਟ ਅਸੀਂ ਕੇਂਦਰ ਦੇ ਭੰਡਾਰ ਭਰਦੇ ਹਾਂ ਹਰ ਸਾਲ ਤੇ ਝੋਨੇ ਦੀ ਪੈਦਾਵਾਰ ਕਰਦੇ ਹਾਂ, ਜਿੱਥੇ ਸਾਡੇ ਖਾਣ ਵਿੱਚ ਝੋਨੇ ਨੂੰ ਪਸੰਦ ਨਹੀਂ ਕੀਤਾ ਜਾਂਦਾ। ਆਮ ਘਰਾਂ ਦੇ ਵਿੱਚ ਚੌਲ ਜ਼ਿਆਦਾ ਨਹੀਂ ਬਣਦੇ, ਕਿਤੇ ਕਦਾਈ ਕੀ ਕਹਿਣਾ ਕਿ ਖੀਰ ਬਣ ਜਾਏ ਜਾਂ ਨੂਨ ਵਾਲੇ ਚੌਲ ਬਣ ਜਾਣ। ਬਾਕੀ ਸਾਰੀ ਫਸਲ ਆਪਾਂ ਐਕਸਪੋਰਟ ਕਰਦੇ ਹਾਂ ਪੰਜਾਬ ਦੇ ਵਿੱਚੋਂ, ਸੈਂਟਰ ਦੇ ਖਜ਼ਾਨੇ ਭਰਨ ਦੇ ਲਈ ਜਾਂ ਵਿਸ਼ਵ ਦੇ ਵਿੱਚ ਕਿਤੇ ਵੀ। ਕਿਸਾਨ ਆਪਣਾ ਕਰਜ਼ੇ ਦੀ ਮਾਰ ਹੇਠ ਹੈ। ਅੱਜ ਜੇ ਚੁਹੱਤਰ ਹਜ਼ਾਰ ਦਾ ਕਰਜ਼ਾ ਹੈ ਇੱਕ ਕਿਸਾਨ ਤੇ ਭਾਰਤ ਦੀ ਔਸਤ ਹੈ, ਤਾਂ ਪੰਜਾਬ ਦਾ ਇਹ ਕਰਜ਼ਾ ਦੋ ਲੱਖ ਪੰਜ ਹਜ਼ਾਰ ਹੈ, ਹਰਿਆਣੇ ਦਾ ਇੱਕ ਲੱਖ ਤਿਰਾਸੀ ਹਜ਼ਾਰ ਹੈ, ਬਾਕੀ ਸਟੇਟਾਂ ਸਾਰੀਆਂ ਘੱਟ ਹੈ। ਅਸੀਂ ਕਰਜ਼ੇ ਦੀ ਮਾਰ ਹੇਠ ਹਾਂ। ਕਰਜ਼ੇ ਦੀਆਂ ਪੰਡਾਂ ਸਾਡੇ ਕਿਸਾਨਾਂ ਦੇ ਉੱਤੇ ਸਿਰ ਦੇ ਉੱਤੇ ਨੇ। ਬੇਸ਼ੱਕ ਇਹ ਕਰਜ਼ਾ ਅਸੀਂ ਖੁਦ ਚੜਾਇਆ ਹੋਵੇ, ਆਪਣੇ ਖਰਚੇ ਵਧਾ ਕੇ, ਆਪਣੇ ਮੁੰਡਿਆਂ ਕੁੜੀਆਂ ਨੂੰ ਮੌਕੇ ਪ੍ਰਦਾਨ ਕੀਤੇ, ਵੱਧ ਤੋਂ ਵੱਧ ਚੀਜ਼ਾਂ ਘਰੇ ਲਿਆਂਦੀਆਂ, ਖਰੀਦੋ ਫਰੋਖਤ ਦੀ ਤਾਕਤ ਵਧਾ ਕੇ, ਖੇਤੀ ਬੇਸ਼ੱਕ ਕਰਦੇ ਹੋਵੋ ਨਾ ਕਰਦੇ ਹੋਵੋ, ਪਰ ਆਪਣੇ ਖਰਚੇ ਉਸੇ ਤਰ੍ਹਾਂ ਹੀ ਕਾਇਮ ਰੱਖ ਕੇ ਕਿਵੇਂ ਵੀ ਮੰਨ ਲਓ, ਪਰ ਜਿਹੜੀ ਔਸਤ ਹੈ ਇਹ ਬਹੁਤ ਜ਼ਿਆਦਾ ਹੈ। ਵਿਆਹ ਕਰਨੇ ਆ ਤਾਂ ਮੋਟੇ ਕਰਨੇ ਆ, ਪੈਲਸਾਂ 'ਚ ਕਰਨੇ ਆ, ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਇੱਕ ਦਿਨ ਦਾ ਦੇਣਾ ਕਿਰਾਇਆ। ਲੋਕਾਂ ਨੂੰ ਐਂ ਲੱਗਣਾ ਚਾਹੀਦਾ, ਸ਼ਾਨੋ ਸ਼ੌਕਤ ਦੇ ਵਿੱਚ ਕਮੀ ਨਹੀਂ ਆਉਣੀ ਚਾਹੀਦੀ, ਘਾਟਾ ਨਹੀਂ ਪੈਣਾ ਚਾਹੀਦਾ, ਇੱਜ਼ਤ ਕਿਤੇ ਥੱਲੇ ਨਾ ਲੱਗ ਜਾਵੇ, ਫਲਾਣੇ ਨੇ ਉਸ ਪੈਲਸ 'ਚ ਕੀਤਾ ਤੇ ਮੈਂ ਘਰੇ ਕਰੀ ਜਾਂਦਾ, ਕਿਤੇ ਇਹਦੇ ਨਾਲ ਮੇਰੀ ਇੱਜ਼ਤ ਦਾਅ ਤੇ ਨਾ ਲੱਗ ਜਾਵੇ। ਖਰਚੇ ਅਸੀਂ ਖੁਦ ਵਧਾਏ ਆ, ਪੰਡਾਂ ਅਸੀਂ ਖੁਦ ਵੱਡੀਆਂ ਕੀਤੀਆਂ, ਇਹਦੇ ਵਿੱਚ ਸਰਕਾਰ ਦਾ ਕੋਈ ਜ਼ਿਆਦਾ ਕਸੂਰ ਨਹੀਂ। ਨੈਸ਼ਨਲ ਸੈਂਪਲ ਸਰਵੇ ਦੋ ਹਜ਼ਾਰ ਦੋ ਇਹ ਕਹਿੰਦਾ ਕਿ ਪੰਜਾਬ ਦੇ ਚਾਲੀ ਪਰਸੈਂਟ ਕਿਸਾਨ ਖੇਤੀ ਛੱਡਣ ਲਈ ਤਿਆਰ ਹਨ। ਉਹ ਖੇਤੀ ਵਿੱਚ ਇੰਟਰਸਟਿਡ ਨਹੀਂ ਹੈ, ਪਰ ਉਹਨਾਂ ਦੇ ਕੋਲੇ ਹੋਰ ਕੋਈ ਅਲਟਰਨੇਟ ਨਹੀਂ ਹੈ, ਕੋਈ ਹੋਰ ਧੰਦਾ ਨਹੀਂ ਹੈ, ਹੋਰ ਕੋਈ ਚਾਰਾ ਨਹੀਂ ਹੈ, ਉਹ ਇਸ ਕਰਕੇ ਖੇਤੀ ਕਰ ਰਹੇ ਹੈ। ਉਹ ਕਹਿੰਦੇ ਕਿ ਕਿਸਾਨਾਂ ਨੂੰ ਮਾਰ ਵੱਜਦੀ ਹੈ ਵਾਰੀ-ਵਾਰੀ, ਰੇਟ ਦੀ ਮਾਰ ਵੱਜਦੀ ਹੈ ਜਾਂ ਕਿਸਾਨਾਂ ਨੂੰ ਕੁਦਰਤੀ ਮਾਰ ਵੱਜਦੀ ਹੈ। ਕਿਸਾਨ ਇਹੋ ਜਿਹੀ ਪ੍ਰਸਥਿਤੀ ਦੇ ਵਿੱਚ ਜ਼ਿਆਦਾ ਆਪਣੇ ਆਪ ਨੂੰ ਇਸੇ ਹੀ ਬਿਜ਼ਨਸ ਦੇ ਵਿੱਚ ਨਹੀਂ ਰੱਖ ਸਕਦਾ। ਇਹ ਇੱਕ ਲਾਹੇਵੰਦ ਧੰਦਾ ਨਹੀਂ ਹੈ ਕਿਸਾਨ ਦੇ ਮੁਤਾਬਕ।
ਪੰਜਾਬ ਦੇ ਵਿੱਚ ਚੌਦਾਂ ਪੁਆਇੰਟ ਪੰਜ ਲੱਖ ਟਿਊਬਵੈੱਲ ਕੰਮ ਕਰ ਰਹੇ ਆ, ਜਿਹੜੇ ਲਗਾਤਾਰ ਜ਼ਮੀਨ ਹੇਠਲਾ ਪਾਣੀ ਬਾਹਰ ਕੱਢ ਕੱਢ ਕੇ ਸਾਡੇ ਝੋਨੇ ਨੂੰ ਦੇ ਰਹੇ ਆ, ਝੋਨੇ ਨੂੰ, ਉਹ ਫਸਲ ਜਿਹੜੀ ਅਸੀਂ ਖਾਂਦੇ ਨਹੀਂ। ਪਹਿਲੇ ਤੀਹ ਪੈਂਤੀ ਫੁੱਟ ਵਾਲਾ ਪਾਣੀ ਸੁੱਕ ਚੁੱਕਿਆ, ਸੌ ਤੋਂ ਦੋ ਸੌ ਫੁੱਟ ਵਾਲਾ ਪੱਤਨ ਉਹ ਵੀ ਤਕਰੀਬਨ ਸੁੱਕਣ ਦੀ ਕਗਾਰ ਤੇ ਹੈ, ਬਹੁਤ ਜਗ੍ਹਾ ਤੇ ਸੁੱਕ ਚੁੱਕਿਆ। ਜਿਹੜੀ ਹੁਣ ਝੋਨੇ ਨੂੰ ਸਿੰਚਾਈ ਹੁੰਦੀ ਹੈ ਤਿੰਨ ਸੌ ਸਾਢੇ ਤਿੰਨ ਸੌ ਤੋਂ ਹੇਠਾਂ ਵਾਲਾ ਜਿਹੜਾ ਪੱਤਨ ਆ ਉੱਥੋਂ ਕੱਢ ਕੇ ਹੁੰਦੀ ਹੈ। ਇੱਕ ਸਰਵੇ ਦੇ ਮੁਤਾਬਕ ਦੋ ਹਜ਼ਾਰ ਉਨਤਾਲੀ ਤੱਕ ਸਾਡੇ ਜਿਹੜੇ ਇਹ ਪੱਤਨ ਹੈ ਨਾ ਹਜ਼ਾਰ ਤੋਂ ਥੱਲੇ ਵਾਲੇ ਸਾਰੇ ਸੁੱਕ ਜਾਣਗੇ ਤੇ ਮੋਟਰਾਂ ਪਾਣੀ ਹਜ਼ਾਰ ਫੁੱਟ ਤੋਂ ਚੱਕਣਗੀਆਂ, ਫੇਰ ਕਿਤੇ ਸਿੰਚਾਈ ਹੋਊਗੀ। ਪਰ ਉਦੋਂ ਤੱਕ ਦੇਰ ਹੋ ਚੁੱਕੀ ਹੋਊਗੀ, ਉਦੋਂ ਤੱਕ ਪੰਜਾਬ ਰੇਗਿਸਤਾਨ ਬਣ ਚੁੱਕਿਆ ਹੋਊਗਾ, ਕਿਉਂਕਿ ਥੱਲੋਂ ਹਜ਼ਾਰ ਫੁੱਟ ਤੋਂ ਪਾਣੀ ਚੱਕਣਾ ਕੋਈ ਸੌਖੀ ਗੱਲ ਨਹੀਂ ਹੋਊਗੀ। ਬੋਰ ਕਰਨਾ ਬਹੁਤ ਮਹਿੰਗਾ ਹੋ ਜੂ, ਉੱਥੋਂ ਪਾਣੀ ਚੱਕਣਾ, ਉਹਦੀ ਸਿੰਚਾਈ ਕਰਨੀ it's toughest task, ਇਹ ਨਹੀਂ ਹੋ ਸਕਦਾ। ਫਿਰ ਅਸੀਂ ਡਿਪੈਂਡ ਰਹਿ ਜਾਂਗੇ ਨਦੀਆਂ ਨਾਲਿਆਂ ਤੇ, ਜਿਹੜਾ ਮੀਂਹ ਪੈਂਦਾ ਹੈ ਉਹਦੇ ਤੇ, ਤੇ ਉਹ ਹਰ ਸਮੇਂ ਸਾਨੂੰ ਮਿਲੇਗਾ ਨਹੀਂ। ਸਾਡੇ ਹਾਲਾਤ ਬਹੁਤ ਤਰਸਯੋਗ ਹੋ ਚੁੱਕੇ ਹੋਣਗੇ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਜਿਵੇਂ ਬਠਿੰਡਾ, ਮਾਨਸਾ, ਤਰਨਤਾਰਨ, ਫਿਰੋਜ਼ਪੁਰ, ਇਹਨਾਂ ਦੇ ਵਿੱਚ ਯੂਰੇਨੀਅਮ ਮਿਲਿਆ ਹੈ ਤੇ ਉਹ ਯੂਰੇਨੀਅਮ ਬਹੁਤ ਖਤਰਨਾਕ ਹੈ। ਅਸੀਂ ਪਾਣੀ ਕੱਢ ਰਹੇ ਹਾਂ, ਉਹਦੇ ਵਿੱਚੋਂ ਯੂਰੇਨੀਅਮ ਮਿਲ ਰਿਹਾ ਹੈ, ਉਹ ਸਾਡੀ ਸਿਹਤ ਲਈ ਖਤਰਨਾਕ ਹੈ। ਹੁਣ ਤੁਸੀਂ ਹਾਲਾਤ ਵੇਖ ਲਓ ਕਿੱਥੇ ਜਾ ਰਹੇ। ਤੇ ਇੱਕ ਗੱਲ ਹੋਰ ਮੈਂ ਜਿਹੜੀ ਐਡ ਕਰਨੀ ਚਾਹੁੰਦਾ, ਇੰਨਾ ਲਗਾਤਾਰ ਪਾਣੀ ਕੱਢਣਾ ਚੌਦਾਂ ਪੁਆਇੰਟ ਪੰਜ ਲੱਖ ਮੋਟਰਾਂ ਦੇ ਦੁਆਰਾ, ਤੇ ਜਿੱਥੋਂ ਪਾਣੀ ਨਿਕਲਦਾ ਉਹ ਜ਼ਮੀਨ ਤਾਂ ਜਿਹੜੇ ਵਾਟਰ ਕਪੈਸਿਟੀ ਜਿਹੜੇ ਰਿਸੀਵਰ ਬਣਿਆ ਥੱਲੇ, ਉਹਨਾਂ ਦਾ ਬੈਲੈਂਸ ਵੀ ਵਿਗੜੂਗਾ ਨਾ ਕਿਸੇ ਦਿਨ। ਤੇ ਜਦੋਂ ਉਹ ਵਿਗੜੂਗਾ ਧਰਤੀ ਵੀ ਧੱਸ ਸਕਦੀ ਹੈ, ਕਿਤੇ ਵੀ ਕੋਈ ਪ੍ਰੋਬਲਮ ਆ ਸਕਦੀ ਹੈ। ਇਹੋ ਜਿਹੀ ਨੈਚੁਰਲ ਕੈਲਾਮਿਟੀ ਹੋ ਸਕਦੀ ਹੈ ਜਿਹਦਾ ਅਸੀਂ ਕਦੇ ਅੰਦਾਜ਼ਾ ਵੀ ਨਹੀਂ ਲਗਾਇਆ ਹੋਣਾ। ਧਰਤੀ ਧੱਸ ਸਕਦੀ ਹੈ ਥੱਲੇ, ਕਿਉਂਕਿ ਉਹ ਜਗ੍ਹਾ ਖਾਲੀ ਤਾਂ ਹੋ ਰਹੀ ਹੋਊਗੀ ਨਾ। ਤੇ ਇਸ ਚੀਜ਼ ਦਾ ਅਸੀਂ ਕਦੇ ਧਿਆਨ ਹੀ ਨਹੀਂ ਰੱਖਿਆ ਵੀ ਲਗਾਤਾਰ ਪਾਣੀ ਕੱਢਣ ਦੇ ਨਾਲ ਇਹ ਮੁਸ਼ਕਲ ਵੀ ਆ ਸਕਦੀ ਹੈ। ਵੈਸੇ ਸੋਕੇ ਦੇ ਵਿੱਚ ਸਾਡੇ ਦਰਿਆ ਦਰਿਆ ਨਹੀਂ ਹੁੰਦੇ, ਇਹ ਫੈਕਟਰੀਆਂ ਦਾ ਗੰਦਾ ਪਾਣੀ, ਸ਼ਹਿਰ ਦੇ ਸੀਵਰੇਜ ਦਾ ਗੰਦਾ ਪਾਣੀ ਲੈ ਕੇ ਆਉਂਦੇ ਵੱਡੇ ਗੰਦੇ ਨਾਲੇ ਬਣ ਚੁੱਕੇ ਹੁੰਦੇ ਆ। ਸਿਰਫ ਬਾਰਿਸ਼ ਦੇ ਦਿਨਾਂ ਦੇ ਵਿੱਚ ਹੀ ਲੱਗਦਾ ਹੁੰਦਾ ਕਿ ਬਾਰਿਸ਼ ਵਰਗਾ ਰੰਗਾ ਪਾਣੀ ਹੈ, ਮਿੱਟੀ ਰੰਗਾ ਪਾਣੀ ਹੈ ਤੇ ਬੜਾ ਸੋਹਣਾ ਲੱਗਦਾ ਦਰਿਆਵਾਂ ਦੇ ਵਿੱਚ ਤੁਰਿਆ ਜਾਂਦਾ, ਪਰ ਆਮ ਤੌਰ ਤੇ ਇਹ ਪੋਲੂਟਡ ਗੰਦੇ ਨਾਲੇ ਹੁੰਦੇ ਆ ਜਿਹੜੇ ਸਦਾ ਬਿਮਾਰੀਆਂ ਨੂੰ ਸੱਦਾ ਦਿੰਦੇ ਆ, ਜਿਹੜੇ ਪੰਜਾਬ ਦਾ ਹਰ ਸ਼ਹਿਰ ਹਰ ਮਾਹੌਲ ਪੋਲੂਟਡ ਕਰਦੇ ਆ, ਜਿੱਥੋਂ ਦੀ ਕੋਲ ਦੀ ਲੰਘ ਕੇ ਵੀ ਬੰਦਾ ਬਿਮਾਰ ਹੋ ਸਕਦਾ ਤੇ ਉਹੀ ਪਾਣੀ ਕਈ ਥਾਵਾਂ ਤੇ ਫਸਲਾਂ ਨੂੰ ਲੱਗਦਾ ਹੈ। ਘੱਗਰ ਲੈ ਲਓ, ਸਤਲੁਜ ਲੈ ਲਓ, ਆਮ ਤੌਰ ਤੇ ਬਹੁਤ ਗੰਦੇ ਹੁੰਦੇ ਆ। ਅਸੀਂ ਹਜੇ ਤੱਕ ਆਪਣੇ ਸ਼ਹਿਰਾਂ ਦਾ ਟ੍ਰੀਟਡ ਪਾਣੀ ਉੱਥੇ ਪਾਉਣ ਦੇ ਵਿੱਚ ਸਫਲ ਨਹੀਂ ਹੋਏ ਆ।
ਸਾਡਾ ਤਾਣਾ ਬਾਣਾ ਤਾਂ ਉਲਝਣਾ ਹੀ ਹੈ। ਕਿਸੇ ਪਾਸੇ ਵੀ ਅਸੀਂ ਹਜੇ ਤੱਕ ਆਪਣੇ ਆਪ ਨੂੰ ਮੁਕੰਮਲ ਤੌਰ ਤੇ ਇੱਕ ਵਧੀਆ ਤਰੀਕੇ ਦੇ ਨਾਲ ਪੇਸ਼ ਨਹੀਂ ਕਰ ਸਕੇ। ਇਹ ਸਾਡੀ ਤਰਾਸਦੀ ਹੈ। ਬਹੁਤ ਸਾਰੀਆਂ ਸਮਾਜਿਕ ਅਤੇ ਪ੍ਰਸ਼ਾਸਨਿਕ ਲੈਵਲ ਤੇ ਜਿਹੜੀਆਂ ਅਣਗਹਿਲੀਆਂ ਹੁੰਦੀਆਂ ਨਾ, ਉਹਦੇ ਨਤੀਜੇ ਇਹ ਹੁੰਦੇ ਆ ਕਿ ਜਿਹੜਾ ਤਾਣਾ ਬਾਣਾ ਉਹ ਡਾਵਾਂਡੋਲ ਹੋ ਜਾਂਦਾ। ਤੁਸੀਂ ਵੇਖਿਆ ਹੋਣਾ ਸ਼ਹਿਰਾਂ ਦੇ ਵਿੱਚ ਸੜਕਾਂ ਬਹੁਤ ਚੌੜੀਆਂ ਹੁੰਦੀਆਂ ਕਾਗਜ਼ਾਂ ਦੇ ਵਿੱਚ, ਪਰ ਉਹ ਕਬਜ਼ੇ ਕਰਾ ਕਰਾ ਕੇ ਉਹ ਬਹੁਤ ਸਕਰੀਆਂ ਪਤਲੀਆਂ ਰਹਿ ਜਾਂਦੀਆਂ। ਮੌਕੇ ਦੇ ਅਫਸਰ ਕਬਜ਼ੇ ਕਰਾ ਦਿੰਦੇ ਆ ਪੈਸੇ ਲੈ ਕੇ, ਕੋਈ ਬੋਲਦਾ ਨਹੀਂ, ਬਾਅਦ ਵਿੱਚ ਉਹ ਸਦਾ ਦੀ ਪੀੜਾ ਬਣ ਜਾਂਦੀ ਹੈ। ਇਸੇ ਤਰ੍ਹਾਂ ਹੀ ਦਰਿਆਵਾਂ ਦੇ ਏਰੀਆ ਤੇ ਕਬਜ਼ੇ ਕਰਾਏ ਗਏ, ਦਰਿਆਵਾਂ ਦੇ ਏਰੀਆ ਤੇ ਮਲਟੀ ਸਟੋਰੀ ਬਿਲਡਿੰਗਸ ਖੜੀਆਂ ਕਰਵਾਈਆਂ ਗਈਆਂ ਦਰਿਆਈ ਏਰੀਆ ਦੇ ਵਿੱਚ, ਕੋਈ ਨਹੀਂ ਬੋਲਿਆ, ਇਹ ਅਫਸਰਾਂ ਨੇ ਕਰਾਇਆ, ਪ੍ਰਸ਼ਾਸਨਿਕ ਕਾਰਨ ਹੈ ਇਹਦੇ ਪਿੱਛੇ। ਤੇ ਜਦੋਂ ਹੜ੍ਹ ਆਉਂਦੇ ਆ ਫਿਰ ਅਸੀਂ ਕਹਿ ਦਿੰਦੇ ਆ ਕਿ ਸਾਡੇ ਨੈਚੁਰਲ ਕੈਲਾਮਿਟੀ ਹੋ ਗਈ। ਜਦੋਂ ਅਸੀਂ ਉਸ ਕੁਦਰਤੀ ਵਹਾਅ ਦੇ ਵਿੱਚ ਆਪਣਾ ਇੱਕ ਵੱਡੀ ਬਿਲਡਿੰਗ ਖੜੀ ਕਰਾਂਗੇ ਤਾਂ ਉਹ ਤਾਂ ਉਹਨੇ ਖੇਰੂ ਖੇਰੂ ਕਰਨੀ ਹੈ, ਤਹਿਸ ਨਹਿਸ ਕਰਨੀ ਹੈ, ਫਿਰ ਅਸੀਂ ਮੁਆਵਜ਼ੇ ਮੰਗਦੇ ਹਾਂ। ਇਸ ਤਰ੍ਹਾਂ ਨਹੀਂ ਨਾ ਹੁੰਦਾ। ਇਹ ਸਾਰੇ ਜਿਹੜੇ ਤਾਣੇ ਬਾਣੇ ਉਲਝੇ ਹੋਣ ਦੀਆਂ ਨਿਸ਼ਾਨੀਆਂ। ਜਿੱਥੇ ਕੰਮ ਕਰਨਾ ਪ੍ਰਸ਼ਾਸਨ ਨੇ ਉੱਥੇ ਕਰਦਾ ਨਹੀਂ, ਜਿੱਥੇ ਨਹੀਂ ਕਰਨਾ ਉੱਥੇ ਨਜਾਇਜ਼ ਰੂਪ ਦੇ ਵਿੱਚ ਲੋਕਾਂ ਦੇ ਕੰਮਾਂ ਦੇ ਵਿੱਚ ਅੜਿੱਕਾ। ਅੱਜ ਹੜ੍ਹ ਆਏ ਆ ਨਾ, ਇਹਦੇ ਪਿੱਛੇ ਕੱਲਾ ਕੁਦਰਤੀ ਕੈਲਾਮਿਟੀ ਨਹੀਂ, ਸਾਡੀਆਂ ਖੁਦ ਦੀਆਂ ਕ੍ਰੀਏਟ ਕੀਤੀਆਂ ਹੋਈਆਂ ਕੈਲਾਮਿਟੀਸ ਹੈ, ਮੈਨ ਮੇਡ ਕੈਲਾਮਿਟੀਸ ਨੇ। ਕੁਦਰਤੀ ਆਫਤਾਂ ਨਹੀਂ, ਬੰਦੇ ਦੀ ਬਣਾਈ ਹੋਈ ਆਫਤਾਂ ਹੈ। ਪੰਜਾਹ ਪਰਸੈਂਟ ਤੋਂ ਜ਼ਿਆਦਾ ਰੋਲ ਬੰਦੇ ਦਾ ਹੈ ਇਹਦੇ ਵਿੱਚ। ਜੇ ਅਸੀਂ ਦਰਿਆਵਾਂ ਤੇ ਆਏ ਕਬਜ਼ੇ ਨਾ ਕਰਦੇ ਜਾਂ ਨਾ ਹੋਣ ਦਿੰਦੇ ਸਮੇਂ ਸਿਰ, ਤਾਂ ਇਹ ਪ੍ਰੋਬਲਮ ਆਉਣੀ ਨਹੀਂ ਸੀਗੀ। ਦਰਿਆਵਾਂ ਦੀ ਕੈਚਮੈਂਟ ਏਰੀਆ ਦੇ ਵਿੱਚ ਜਿੱਥੋਂ ਵਗਦਾ ਰਿਹਾ ਉੱਥੇ ਅਸੀਂ ਸਭ ਕੁਝ ਕੀਤਾ ਜਿਹੜਾ ਨਹੀਂ ਕਰਨਾ ਚਾਹੀਦਾ ਸੀ। ਜਦੋਂ ਉਹਨਾਂ ਨੇ ਕੁਦਰਤ ਨੇ ਆਪਣਾ ਰੁੱਖ ਅਪਣਾਇਆ ਤਾਂ ਉਹ ਸਭ ਕੁਝ ਢਹਿ ਢੇਰੀ ਕਰ ਦਿੱਤਾ, ਖਤਮ ਕਰ ਦਿੱਤਾ। ਸੋ ਤਾਣਾ ਬਾਣਾ ਅਸੀਂ ਖੁਦ ਬਣਾਉਣਾ ਹੈ, ਸਮਾਜ ਦੀਆਂ ਤੰਦਾਂ ਨੂੰ ਖੁਦ ਵਧੀਆ ਕਰਨਾ ਹੈ। ਜੇ ਅਸੀਂ ਰਲ ਮਿਲ ਕੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰੇਗਾ ਤਾਂ ਇਹ ਹੋ ਸਕਦਾ ਹੈ। ਅਗਲੀ ਬੇਨਤੀ ਇਹ ਹੈ ਕਿ ਹੁਣ ਰਾਹਤ ਫੰਡ ਰਿਲੀਜ਼ ਹੋਣੇ ਆ, ਕਿਰਪਾ ਕਰਿਓ ਲੋਕਾਂ ਤੇ, ਜਿਹੜੇ ਲੋਕ ਤਰਾਸਦ ਨੇ ਉਹਨਾਂ ਤੱਕ ਪਹੁੰਚੇ। ਇਹ ਨਾ ਹੋਵੇ ਇਕੱਲੇ ਸਮਾਜ ਸੇਵੀ ਤੇ ਡੇਰਿਆਂ ਵਾਲੇ ਰਹਿ ਜਾਣ, ਸਭ ਕੁਝ ਪਹੁੰਚਾਉਣ ਤੇ ਪ੍ਰਸ਼ਾਸਨ ਦਾ ਕਿੱਥੋਂ ਆਇਆ ਕਿੱਥੇ ਗਿਆ ਕੁਝ ਪਤਾ ਹੀ ਨਾ ਲੱਗੇ। ਮਿਹਰ ਕਰਿਓ ਲੋਕਾਂ ਤੇ। ਧੰਨਵਾਦ।